film ਨਗਰੀ mumbai ਦੇ ਵਿੱਚ ਘੁੰਮਣ ਫਿਰਨ ਦਾ ਸੁਪਨਾ ਲੈ ਕੇ ਦੋ ਸਹੇਲੀਆਂ train ਦੇ ਵਿੱਚ ਬੈਠ ਗਈਆਂ, ਲੇਕਿਨ ਭੋਪਾਲ ਜਾ ਕੇ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਨੇ ਗਲਤ ਕਦਮ ਪੁੱਟ ਲਿਆ ਤੇ ਉਹਨਾਂ ਨੂੰ ਮਾਂ-ਬਾਪ ਦੀ ਯਾਦ ਸਤਾਉਣ ਲੱਗੀ ਤੇ ਉਹ ਵਾਪਸੀ ਛੱਤੀਸਗੜ੍ਹ ਐਕਸਪ੍ਰੈਸ train ਦੇ ਵਿੱਚ ਬੈਠ ਕੇ ਸਰਹੰਦ ਵੱਲ ਨੂੰ ਰਵਾਨਾ ਹੋ ਗਈਆਂ। ਮਾਮਲਾ ਸ਼੍ਰੀ fatehgarh sahib ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਬੱਚੀਆਂ ਦੇ ਮਾਪਿਆਂ ਨੇ ਪੁਲਿਸ ਦੇ ਕੋਲ ਇਤਲਾਹ ਦਿੱਤੀ ਸੀ ਤੇ ਪੁਲਿਸ ਨੇ ਕੇਸ ਦਰਜ ਕਰ ਲਿਆ ਸੀ ਤੇ ਬੱਚੀਆਂ train ਤੇ ਬੈਠ ਕੇ ਸਰਹੰਦ ਸਟੇਸ਼ਨ ਤੇ ਪਹੁੰਚੀਆਂ ਤੇ ਰੇਲਵੇ ਪੁਲਿਸ ਵੱਲੋਂ ਬਾਲ ਭਲਾਈ ਕਮੇਟੀ ਨਾਲ ਸੰਪਰਕ ਕੀਤਾ ਗਿਆ ਤੇ ਬੱਚੀਆਂ ਨੂੰ ਕਮੇਟੀ ਦੇ ਹਵਾਲੇ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਕਮੇਟੀ ਨੇ ਬੱਚੀਆਂ ਦੀ ਕਾਉਂਸਲਿੰਗ ਕੀਤੀ ਤੇ ਕਾਗਜ਼ੀ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ ਉਹਨਾਂ ਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ।
ਸਰਹੰਦ ਤੋਂ ਅਹ, ਤਕਰੀਬਨ ਅਹ, ਵੀਰਵਾਰ ਨੂੰ ਇੱਥੋਂ ਘਰੋਂ ਚਲੇ ਗਏ ਸੀ। ਦਸਵੀਂ ਕਲਾਸ ਦੀਆਂ ਵਿਦਿਆਰਥਣਾਂ ਸੀ। ਆਪਸ 'ਚ ਹੀ ਸਲਾਹ ਮਸ਼ਵਰਾ ਕਰਕੇ ਕਿ ਬੰਬੇ ਦੇ ਵਿੱਚ, ਉਹਨਾਂ ਦੇ ਕਹਿਣ ਮੁਤਾਬਕ ਕਿ ਬੰਬੇ ਦੇ ਵਿੱਚ ਅਸੀਂ film ਮਹਾਨਗਰੀ ਜਾਂ ਘੁੰਮਣ ਫਿਰਨ ਦੇ ਉਦੇਸ਼ ਲੈ ਕੇ ਜਾਂ ਘਰੋਂ ਡਿਸਟਰਬ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਕਾਉਂਸਲਿੰਗ ਦੇ ਵਿੱਚ ਕਈ ਸਾਰੀਆਂ ਗੱਲਾਂ ਹੌਲੀ ਹੌਲੀ ਸਾਹਮਣੇ ਆ ਰਹੀਆਂ ਤੇ ਉਹ ਚਲੋ ਘਰੋਂ ਚਲੇ ਗਈਆਂ। ਉੱਥੋਂ ਜਾ ਕੇ ਭੋਪਾਲ ਤੋਂ ਜਦੋਂ ਪਤਾ ਲੱਗਿਆ ਤਾਂ ਉੱਥੋਂ ਦੇਖਿਆ ਵੀ ਕਿ ਨਹੀਂ, ਅਸੀਂ ਗਲਤ ਕਦਮ ਪੁੱਟ ਲਿਆ। ਉਸ ਤੋਂ ਬਾਅਦ ਉੱਥੋਂ ਉਹਨਾਂ ਨੇ ਵਾਪਸ ਆਉਣ ਦੀ ਸੋਚੀ ਤਾਂ ਉੱਥੋਂ ਉਹਨਾਂ ਨੇ ਜੋ ਰੇਲਵੇ ਪੁਲਿਸ ਸੀ, ਉਹਨਾਂ ਨੇ ਉਹਦੀ ਹੈਲਪ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਭੇਜਿਆ। ਸਵੇਰੇ ਤਕਰੀਬਨ ਢਾਈ ਤਿੰਨ ਵਜੇ ਸਰਹੰਦ ਰੇਲਵੇ ਸਟੇਸ਼ਨ ਤੇ ਆਈਆਂ ਤਾਂ ਸਾਡੀ ਸਾਰੀ ਬਾਲ ਭਲਾਈ ਕਮੇਟੀ, ਚੇਅਰਮੈਨ ਸਾਹਿਬ, ਮੈਂਬਰ ਸਾਹਿਬਾਨ ਸਾਰੇ ਹਾਜ਼ਰ ਨੇ। ਉਹਨਾਂ ਨੇ ਜਾ ਕੇ ਉੱਥੇ ਮਤਲਬ ਅਰਲੀ ਮਾਰਨਿੰਗ ਜਾ ਕੇ ਬੱਚਿਆਂ ਨੂੰ ਰਿਹੈਬਿਲਿਟੇਸ਼ਨ ਜੋ ਵੀ ਉਹਨਾਂ ਨੂੰ ਬਣਦਾ ਸੀ ਉਹ ਦਿੱਤਾ ਗਿਆ ਸਾਰਾ ਉਸ ਤਰੀਕੇ ਦੇ ਨਾਲ ਤੇ ਉਹਨਾਂ ਦੀ ਕਾਉਂਸਲਿੰਗ ਕੀਤੀ ਗਈ, ਕਾਗਜ਼ੀ ਕਾਰਵਾਈ ਮੁਕੰਮਲ ਕੀਤੀ ਗਈ ਰੇਲਵੇ ਪੁਲਿਸ ਦੇ ਨਾਲ ਸਹਿਯੋਗ ਦੇ ਨਾਲ ਸਾਰਾ ਕੁਝ ਤੇ ਜੋ ਨਾਜਰ ਸਿੰਘ ਸੀ ਇੱਥੋਂ ਆਪਣਾ ਲੋਕਲ ਪੁਲਿਸ ਤੋਂ, ਉਹਨਾਂ ਨੂੰ ਨਾਲ ਲੈ ਕੇ ਕਰਨ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਸਪੁਰਦ ਕੀਤਾ ਗਿਆ। ਮਾਪਿਆਂ ਨੂੰ ਸਮਝਾਇਆ ਗਿਆ ਕਿ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਨਾਲ ਲਾ ਕੇ
ਸਾਹਮਣੇ ਤੇ ਇਹੀ ਆਇਆ ਵੀ ਕੁੜੀਆਂ ਨੂੰ ਜਦ ਪੁੱਛਿਆ ਸੀ, ਕੁੜੀਆਂ ਕਹਿੰਦੇ ਵੀ ਸਾਨੂੰ ਘੁੰਮਣ ਫਿਰਨ ਦਾ ਸੋਚ ਵੀ ਸੀਗਾ ਵੀ ਅਸੀਂ ਘੁੰਮ ਫਿਰ ਕੇ ਆਈਏ ਕਿਤੇ, ਤਾਂ ਉਹ ਕਹਿੰਦੇ ਵੀ ਅਸੀਂ ਬਿਨਾਂ ਦੱਸੇ ਚਲੇ ਗਏ ਘਰੋਂ, ਵੀ ਸਾਨੂੰ ਪਤਾ ਨਹੀਂ ਸੀ ਵੀ ਇਸ ਤਰ੍ਹਾਂ ਹਾਲਾਤ ਪੈਦਾ ਹੋ ਜਾਣਗੇ। ਜਦੋਂ ਘਰੋਂ ਗਏ, ਘਰ ਜਾ ਕੇ ਉਹਨਾਂ ਨੂੰ ਜਦ ਭੋਪਾਲ ਉੱਥੇ ਪਹੁੰਚੀਆਂ, ਉਹ ਭੋਪਾਲ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਉੱਥੇ ਤੋਂ ਹੀ ਕੁੜੀਆਂ ਜਿਹੜੀਆਂ ਵਾਪਸ ਆ ਗਈਆਂ। ਕੁੜੀਆਂ ਉਰੇ ਵਾਪਸ ਆਈਆਂ ਤਾਂ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ ਉਰੇ ਤੋਂ ਉਹਨਾਂ ਦੀ ਕਾਉਂਸਲਿੰਗ ਵਗੈਰਾ ਕਰਕੇ ਜਿਹੜੀ ਵੀ ਕਾਗਜ਼ੀ ਕਾਰਵਾਈ ਸਾਡੀ ਸੀਗੀ ਤਾਂ ਅਸੀਂ ਉਹਨਾਂ ਨੂੰ ਕਾਗਜ਼ੀ ਕਾਰਵਾਈ ਕਰਕੇ ਉਹਨਾਂ ਦੇ ਜਿਹੜੇ ਨਾਲ ਪੇਰੈਂਟਸ ਆਏ ਸੀਗੇ, ਉਹ ਪੇਰੈਂਟਸ ਦੇ ਹਵਾਲੇ ਉਹਨਾਂ ਨੂੰ ਕਰਤਾ ਸੀ।
ਇਸ ਮੌਕੇ ਬਾਲ ਭਲਾਈ ਕਮੇਟੀ ਦੀ ਅਧਿਕਾਰੀ ਵਰਿੰਦਰ ਕੌਰ ਨੇ ਦੱਸਿਆ ਕਿ ਅੱਜਕੱਲ੍ਹ ਦੇ ਸੋਸ਼ਲ ਮੀਡੀਆ ਦੌਰ ਦੇ ਵਿੱਚ ਬੱਚੇ ਤੇਜ਼ੀ ਦੇ ਨਾਲ ਪ੍ਰਭਾਵਿਤ ਹੋ ਜਾਂਦੇ ਨੇ ਤੇ ਉਹ ਕਦੇ-ਕਦੇ ਗਲਤ ਕਦਮ ਵੀ ਚੁੱਕ ਲੈਂਦੇ ਨੇ ਤੇ ਅਜਿਹੇ ਵਿੱਚ ਮਾਪਿਆਂ ਨੂੰ ਲੋੜ ਹੈ ਬੱਚਿਆਂ ਦੇ ਉੱਪਰ ਖਾਸ ਧਿਆਨ ਦੇਣ ਦੀ ਤੇ ਉਹਨਾਂ ਨੂੰ ਮੋਬਾਈਲ ਦੀ ਵਰਤੋਂ ਘਟਾਉਣ ਦੀ, ਤਾਂ ਕਿ ਉਹਨਾਂ ਦੇ ਬੱਚੇ ਗਲਤ ਕਦਮ ਨਾ ਚੁੱਕਣ।
ਬਸ ਇਹੀ ਕਹਾਂਗੇ ਕਿ ਆਪਣੇ ਬੱਚਿਆਂ ਦਾ ਹਰ ਕਦਮ ਤੇ ਧਿਆਨ ਰੱਖਣਾ ਚਾਹੀਦਾ। ਬੱਚੇ ਅਗਰ ਕਿਤੇ ਥੋੜਾ ਵੀ ਇੱਧਰ ਉੱਧਰ ਜਾਂਦੇ ਨੇ, ਕਿਉਂਕਿ ਇੱਕ ਸੋਸ਼ਲ ਮੀਡੀਆ ਅਸੀਂ ਅੱਜ ਕੱਲ੍ਹ ਦੇਖਿਆ ਕਿ ਜੋ ਕੋਵਿਡ ਤੋਂ ਬਾਅਦ ਬੱਚੇ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਇਨਫਲੂਐਂਸ ਹੋ ਰਹੇ ਨੇ, ਤੇ ਮੈਂ ਤਾਂ ਇਹੀ ਅਪੀਲ ਕਰੂੰਗੀ ਕਿ ਬੱਚਿਆਂ ਨੂੰ ਆਪਣੇ ਫੋਨ, ਸੋਸ਼ਲ ਮੀਡੀਆ ਤੋਂ ਥੋੜਾ ਦੂਰ ਰੱਖਿਆ ਜਾਵੇ ਤੇ ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਵੱਲ ਧਿਆਨ ਦੇਣ ਤੇ ਉਸ ਤੋਂ ਇਲਾਵਾ ਹੋਰ ਐਕਟੀਵਿਟੀਜ਼ ਦੇ ਵਿੱਚ ਬੱਚਿਆਂ ਨੂੰ ਪਾਇਆ ਜਾਵੇ, ਤਾਂ ਕਿ ਬੱਚੇ ਆਪਣਾ ਜ਼ਿੰਦਗੀ ਦੀ ਸੇਧ ਪ੍ਰਾਪਤ ਕਰ ਸਕਣ, ਨਾ ਕਿ ਇੱਧਰ ਉੱਧਰ ਭਟਕਣ, ਜਿਸ ਦੇ ਨਾਲ ਕਿ ਭਟਕ ਕੇ ਉਹਨਾਂ ਦੀ ਬੱਚਿਆਂ ਦੀ ਜ਼ਿੰਦਗੀ ਹੀ ਖਰਾਬ ਹੁੰਦੀ।
Bureau report, Jagbani T V.